ਤੇ Flipkart ਤੋਂ ਆਪਾਂ ਇਹ ਜੰਤਰ ਜਿਹਾ ਮੰਗਾਇਆ ਸੀਗਾ, ਇਹ ਦੇਖਦੇ ਹਾਂ ਕੀ ਕੁਛ ਇਹਦੇ ਵਿੱਚ, ਕੀ ਸਾ ਕਿਉਂਕਿ ਆਪਾਂ ਗਾਂਹ ਕਲਕੱਤੇ ਜਾਣਾ ਅੱਗੇ। ਵੈਸੇ ਦੋ ਸੌ ਬਾਨਵੇਂ ਰੁਪਈਏ ਦੇ ਵਿੱਚ ਆਉਂਦਾ ਵੀ ਕੀ ਆ। ਬਟਨ ਪ੍ਰੈਸ ਕਰਕੇ ਰੱਖਣਾ ਤੇ ਹੁਣ ਇਹਨੇ ਇਹਦੇ ਵਿੱਚ ਜੇ ਫੋਨ ਲੱਗਾ ਹੁੰਦਾ ਤਾਂ ਇਹਨੇ ਬਹੁਤ ਵਧੀਆ ਬਣ ਜਾਣਾ। ਇੱਥੋਂ ਵੀਡੀਓ ਬਣਦੀਆਂ ਸਿਨੇਮੈਟਿਕ ਜਾਂ ਉਹ ਹੋਰ ਕੋਈ ਮੰਨ ਲਓ ਜਾਂ ਰੀਲਾਂ ਰੂਲਾਂ ਬਣਾਉਣਾ ਆਉਂਦੇ, ਬਹੁਤ ਵਧੀਆ ਕੰਮ ਆਉਂਦੇ। ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਦੇ ਵਲੌਗ 'ਚ ਆਪਾਂ ਨਾ Flipkart ਤੋਂ ਇੱਕ ਮੰਗਾਇਆ ਜੰਤਰ ਵਲੌਗਿੰਗ ਵਾਸਤੇ। ਤੇ ਉਹ ਜਿਹੜਾ ਬਾਈ ਨੇ ਫੋਨ ਕੀਤਾ ਸੀ, ਕਹਿੰਦਾ ਮੈਂ ਬਸ ਆਉਣਾ ਤੁਹਾਡੇ ਕੋਲੇ ਤੇ ਇੱਥੇ ਆ ਕੇ ਫੋਨ ਲਾਉਣਾ, ਤੇ ਆਪਾਂ ਉਹਦੀ ਕਰੀ ਜਾਂਦੇ ਬਾਈ ਦੀ ਵੇਟ। ਤੇ ਉਹ ਜੰਤਰ ਜਦੋਂ ਆ ਲੈਂਦੇ ਆਪਾਂ ਤੁਹਾਨੂੰ ਦਿਖਾਉਣੇ ਆ। ਸਸਤਾ ਹੀ ਆ, ਬਾਹਲਾ ਮਹਿ- ਮਹਿੰਗਾ ਨੀਗਾ। ਤੇ ਮੈਂ Flipkart ਤੇ ਚੈੱਕ ਕੀਤਾ ਸੀ, ਉਹ ਮੈਨੂੰ ਵਧੀਆ ਲੱਗਾ, ਮੈਂ ਕਿਹਾ ਚੱਲ ਆ ਵੀ ਠੀਕ ਆ, ਤੇ ਵਿਖਾਉਣੇ ਆ ਤੁਹਾਨੂੰ। ਤੇ ਉਦੋਂ ਬਾਅਦ ਰਾਤ ਨੂੰ ਅੱਜ ਬਾਈ ਤਰੀਕ ਨੂੰ, ਸੌਰੀ ਅੱਜ ਇੱਕੀ ਤਰੀਕ ਹੋ ਗਈ ਹੈ, ਤੇ ਬਾਈ ਤਰੀਕ ਨੂੰ ਭਰਤੀ ਆ ਫੌਜ ਦੀ। ਤੇ ਆਪਣੇ ਆਪਾਂ ਟ੍ਰੇਨਿੰਗ ਦਿੰਦੇ ਮੁੰਡਿਆਂ ਨੂੰ, ਤੇ ਉਹਨਾਂ ਚੋਂ ਦਸ ਮੁੰਡੇ ਜਿਹੜੇ ਪੇਪਰ ਕਲੀਅਰ ਕਰ ਗਏ ਸੀ, ਤੇ ਉਹਨਾਂ ਦਾ ਜਿਹੜਾ ਹੁਣ ਭਾਜ ਹੋਣੀ ਆ ਤੇ ਟਰਾਇਲ ਹੋਣਾ ਯਾਨੀ ਕਿ, ਤੇ ਉਹਨਾਂ ਨੂੰ ਰਾਤ ਨੂੰ ਸਾਢੇ ਕੁ ਬਾਰਾਂ ਵਜੇ ਜਿਹੜਾ ਛੱਡ ਕੇ ਆਉਣਾ ਵਾ ਫਿਰੋਜ਼ਪੁਰ ਸ਼ਹੀਦ ਭਗਤ ਸਿੰਘ ਸਟੇਡੀਅਮ, ਜਿਹੜਾ ਬਿਲਕੁਲ ਰੇਲਵੇ ਸਟੇਸ਼ਨ ਦੇ ਨਾਲ ਬਣਿਆ ਹੋਇਆ ਵਾ। ਤੇ Flipkart ਤੋਂ ਆਪਾਂ ਇਹ ਜੰਤਰ ਜਿਹਾ ਮੰਗਾਇਆ ਸੀਗਾ, ਇਹ ਦੇਖਦੇ ਹਾਂ ਕੀ ਕੁਛ ਇਹਦੇ ਵਿੱਚ, ਕੀ ਹਿਸਾਬ ਕਿਤਾਬ ਆ, ਕਿਉਂਕਿ ਆਪਾਂ ਗਾਂਹ ਕਲਕੱਤੇ ਜਾਣਾ ਅੱਗੇ, ਤੇ ਉਹਦੇ ਵਾਸਤੇ ਇਹ ਪੰਦਰਾਂ ਵੀਹ ਦਿਨ ਲਾਉਣੇ ਆਪਾਂ ਕਲਕੱਤੇ। ਉਹਦੇ ਵਾਸਤੇ ਇਹ ਜਿਹੜਾ ਆਪਾਂ ਜਲਸਾ ਜਿਹਾ ਮੰਗਾਇਆ ਵਾ, ਕਿਉਂਕਿ ਮੇਰੇ ਕੋਲ ਪਹਿਲਾਂ ਸੀਗਾ ਤੇ ਪਰ ਉਹ ਵਧੀਆ ਨਹੀਂ ਸੀ, ਪਰ ਇਹ ਆਪਾਂ ਹੁਣ ਮੰਗਾਇਆ Flipkart ਤੋਂ। ਤੇ ਇਹਦਾ ਦੇਖਦੇ ਹਾਂ ਕੀ ਹਿਸਾਬ ਕਿਤਾਬ ਖੋਲ ਕੇ। ਸਰਗੁਣ ਆ ਗਈ ਆ ਤੇ ਸਰਗੁਣ ਕਹਿੰਦੀ ਇਹ ਕੀ ਹੈ, ਕਿਉਂਕਿ ਮੈਂ ਤਾਂ ਸਰਗੁਣ ਨੂੰ ਉਡੀਕਦਾ ਸੀ। ਆਹ ਬਾਈ ਪਾਰਸਲ ਫੜਾ ਕੇ ਗਿਆ ਵਾ ਆਪਣੇ ਬਾਹਰ ਅੱਗੇ। ਤੇ ਸਰਗੁਣ ਕਹਿੰਦੀ ਕੀ ਆ ਪਾਪਾ ਜੀ? ਇਹ ਸਾਡਾ ਸਰਗੁਣ ਹੀ ਖੋਲੂਗਾ, ਕਿਉਂਕਿ ਬਾਈ ਮੈਂ ਤਾਂ ਇਹ ਕੁਛ ਦੇਖਿਆ ਨਹੀਂ ਇਹ ਕੀ ਕੁਛ ਆ। ਇਹ ਆਪਾਂ ਤੁਹਾਨੂੰ ਵਿਖਾਉਣੇ ਆ ਕੀ ਆ। ਚੀਜ਼ ਵੀ ਸਸਤੀ ਹੈ, ਕੋਈ ਮਹਿੰਗਾ ਤਾਂ ਹੈ ਨਹੀਂ ਜਲਸਾ, ਤੇ ਪਰ ਆਪਾਂ ਖੋਲ ਕੇ ਦੇਖਦੇ ਹਾਂ। ਖੜ ਜਾ ਪੁੱਤ। ਸਰਗੁਣ ਮੈਡਮ ਨੇ ਕੁਛ ਕਿਹਾ ਤਾਂ ਨਹੀਂ ਸੈਂਡਲ ਪਾ ਕੇ ਆਏ ਸਰਗੁਣ ਨੇ? ਨਹੀਂ ਕਿਹਾ? ਠੀਕ ਆ ਬਾਬਾ, ਮੈਂ ਬਾਹਰ ਲਾਇਆ ਮੈਂ ਇੱਕ ਮਿੰਟ। ਅਸੀਂ ਨਾ ਇਹ ਆਹ ਮੰਗਾਈ ਸੀਗੇ ਆਹ ਇੱਕ ਜੰਤਰ ਜਿਹਾ, ਕਿਉਂਕਿ ਇਹ ਵੀਡੀਓ ਵਾਸਤੇ ਹੀ ਆ, ਤੇ ਇਹ ਅਸੀਂ ਮੰਗਾਇਆ ਸੀਗਾ ਹਨਾ ਸਰਗੁਣ। ਤੇ ਹੁਣ ਸਰਗੁਣ ਸਕੂਲੋਂ ਆ ਗਈ ਤੇ ਚਾਹ ਪਾਣੀ ਅਸੀਂ ਪੀ ਲਿਆ ਤੇ ਖੋਲਦੇ ਆ। ਹੈਗਾ ਤਾਂ ਇਹ ਟਰਾਈਪੋਡ ਆ, ਤੇ ਪਰ ਅਸੀਂ ਦੇਖਦੇ ਆ ਬਈ ਇਹ ਕਿਵੇਂ ਦਾ ਵਾ। ਇਹ ਦੋ ਸੌ ਬਾਨਵੇਂ ਦਾ ਬਾ ਦੋ ਸੌ ਬਾਨਵੇਂ ਕੁ ਰੁਪਈਏ, ਹਾਂ ਸ਼ਾਇਦ ਇੰਨਾ ਕੁ ਦਾ ਆਇਆ। ਸਰਗੁਣ ਖੋਲ ਇਹਨੂੰ, ਤੇ ਜੇ ਤਾਂ ਕੁਆਲਿਟੀ ਹੋਈ ਚੰਗੀ ਤਾਂ ਆਪਾਂ ਰੱਖ ਲੈਣਾ ਇਹ, ਕਿਉਂਕਿ ਫੇਰ ਤਾਂ ਆਪਾਂ ਨੂੰ ਠੀਕ ਆ ਜਦੋਂ ਵਧੀਆ ਹੋਇਆ। ਜੇ ਮੰਨ ਲਓ ਹੋਏ ਕੁਆਲਿਟੀ ਕੋਈ ਉਵੇਂ ਦੀ, ਫੇਰ ਆਪਾਂ ਇਹਨੂੰ ਜਿਹੜਾ ਵਾਪਸ ਕਰ ਦਿਆਂਗੇ। ਤੇ ਮੈਂ ਖੋਲਦਾ, ਛੱਡ।
ਮੈਂ ਖੋਲਣਾ ਥੋੜਾ ਕਾ।
ਇੱਕ ਮਿੰਟ, ਆਹ ਪਲਾਸਟਿਕ ਹੀ ਲਾ ਲੈਂਦੇ।
ਬੜੀ ਚੇਪੀ ਜਿਹੀ ਲਾਈ ਹੈ ਯਾਰ, ਭੈੜੀ ਹੈ। ਲੈ ਹੁਣ ਖੋਲ, ਪੜ ਦੇ ਆ ਵਿੱਚ ਖਿੱਚ ਲਾ,
ਖੋਲੋ।
ਖਿੱਚ ਲਾ।
ਚਲਾ।
ਹੈਂ ਹੈ ਐਡੀ ਕੁ ਚੀਜ਼ ਹੀ ਹੈ ਬਾਈ।
ਆ ਹੈਗਾ ਕੀ?
ਤੇ ਬਾਕੀ ਵੇਖਦੇ ਆ ਕੁਆਲਿਟੀ ਦੇ ਹਿਸਾਬ ਨਾਲ, ਜੇ ਤਾਂ ਕੁਆਲਿਟੀ ਚੰਗੀ ਹੋਈ ਤਾਂ ਆਪਾਂ ਰੱਖ ਲੈਣਾ।
ਮੈਂ ਪਟਾ ਪਟਾ ਪਟ ਕਰਨਾ। ਪਟਾ।
ਪਹਿਲਾਂ ਪੱਟ ਲੈਂਦੇ, ਵੇਖੀਏ ਤਾਂ ਸਹੀ ਫਿਰ ਕੀ ਆ। ਅੱਛਾ,
ਆਹ ਵਾਲਾ ਆਪਾਂ ਨੂੰ ਦਿਖਾਇਆ ਸੀ ਨਾ ਉਹ- ਉੱਥੇ ਵਿੱਚ ਹੀ ਹੈ ਨਾ,
ਕਾਹਦੇ ਵਿੱਚ ਪੁੱਤ?
ਫੋਨ ਵਿੱਚ ਤੁਸੀਂ ਦੇਖੀ ਜਾਂਦੇ ਸੀ ਹੈ ਨਾ।
ਹੂੰ
ਆਪਾਂ ਲੈ ਵੀ ਸਕਦੇ ਆ ਇਹ।
ਇੱਥੋਂ ਕਹਿੰਦੇ ਨੇ ਚੱਲਣਾ ਕੈਮਰੇ ਨੇ। ਹੂੰ
ਮੈਂ ਦੇਖਿਆ ਉਹ ਕਿਵੇਂ ਚੱਲਦੀ ਪਈ ਆ।
ਸਹੀ ਹੈ ਪਤਾ। ਤੇ ਇਹ ਹੈਗਾ ਤਾਂ ਵੈਸੇ ਹਲਕਾ ਜਿਹਾ, ਸਹੀ ਵੀ ਲੱਗਦਾ ਗਾ। ਇਹਨੂੰ ਕਹਿੰਦੇ ਖੁੱਲ ਵੀ ਜਾਂਦਾ ਹੁੰਦਾ ਯਾਰ ਇਹ। ਹਾਂ, ਇਹ ਚੀਜ਼ ਸੈਲਫੀ ਸਟਿੱਕ ਵੀ ਬਣ ਜਾਂਦੀ ਹੈ ਇਹ।
ਸਹੀ ਚੱਲਦੀ ਸੀ।
ਮੰਨ ਲਓ ਐਂ ਆਪਾਂ ਵਲੋਗਿੰਗ ਕਰ ਸਕਦੇ ਹਾਂ, ਇਹ ਸਾਹਮਣੇ ਵਾਲਾ ਦੇਖੋ ਐ।
ਗੋਲਾ ਟੁਕੜਾ ਕੜਾ ਦਿਖਾਇਆ
ਵੈਸੇ ਤਾਂ ਵੇਖੀਏ ਤਾਂ ਦੋ ਸੌ ਬਾਨਵੇਂ ਕੁ ਰੁਪਈਏ ਹੀ ਆ।
ਪਰ ਹੈ ਥੋੜਾ ਕਾ ਵੱਡਾ।
ਤੇ ਜੇ ਮੰਨ ਲਓ ਤੁਸੀਂ ਆਪਾਂ ਸਿੱਧਾ ਹੀ ਵਲੋਗਿੰਗ ਕਰਨਾ ਚਾਹੁੰਦੇ ਆਏ ਹਨਾ, ਤੇ ਹੱਥ 'ਚ ਵੀ ਸਹੀ ਆ ਜਾਂਦਾ ਯਾਰ, ਮੁੱਠਾ ਵੀ ਸਹੀ ਆ। ਤੇ ਕੁਆਲਿਟੀ ਥੋੜ੍ਹੀ ਜਿਹੀ ਡਾਊਨ ਲੱਗਦੀ ਹੈ, ਬਾਹਲੀ ਵਧੀਆ ਨਹੀਂ ਕੁਆਲਿਟੀ ਗੀ।
ਮੈਨੂੰ ਵੀ ਦੇਖ ਲੈ।
ਤੇ ਵੈਸੇ ਦੋ ਸੌ ਬਾਨਵੇਂ ਰੁਪਈਏ ਦੇ ਵਿੱਚ ਆਉਂਦਾ ਵੀ ਕੀ ਆ। ਆ ਲੈ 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 ਬਈ ਸਰਗੁਣ, ਹੁਣ ਤੂੰ ਦੱਸ ਬਈ ਇਹ ਕਿਵੇਂ ਦੀ ਹੈ, ਇਹ ਤੈਨੂੰ ਕਿਵੇਂ ਲੱਗੀ, ਠੀਕ ਲੱਗੀ ਆ?
ਛਾਨੀ ਛਾਨੀ ਆ।
ਨਹੀਂ ਸੋਹਣੀ ਆਣੀ ਨਹੀਂ, ਬਸ ਸਹੀ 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 ਸੀ ਦੱਸ ਕੀ ਲੱਗੇ, ਕਿਵੇਂ ਲੱਗੀ ਆ? ਮੋੜਨਾ ਚਾਹੀਦਾ ਕਿ ਰੱਖਣਾ ਚਾਹੀਦਾ?
ਰੱਖਣਾ ਮੈਂ ਰੱਖੂੰਗੀ ਆ।
ਇਹ ਯਾਰ ਤੂੰ ਕਿਉਂ ਰੱਖੇਂਗੀ?
ਪਾਪਾ ਜੀ ਇਹਨੂੰ ਖੋਲ ਕੇ ਦੇ ਕਿਵੇਂ ਖੋਲ ਦਿੰਦੀ ਉਹਨੇ ਮੈਨੂੰ ਤੇ ਆ ਵੀ ਖੋਲ ਦੋ।
ਇਹ ਪਤਾ ਐ ਖੁੱਲਦਾ ਸੀਗਾ ਕੀ ਇਹ ਨਹੀਂ ਖੋਲਣਾ ਗਾ ਨਹੀਂ ਐ ਥੋੜਾ।
ਆ
ਅੱਛਾ, ਇਹ ਵੀ ਖੁੱਲ ਜਾਂਦਾ।
ਉਹਦੇ ਵਿੱਚ ਦਿਖਾਇਆ ਤੁਸੀਂ ਆਪਾਂ ਨੂੰ।
ਹਾਂਜੀ, ਇਹ ਬਈ ਐਂ ਵੀ ਖੁੱਲ ਜਾਂਦਾ ਇਹਦਾ ਸੱਚ। ਉਹ ਇੱਕ ਚੀਜ਼ ਤਾਂ ਭੁੱਲ ਹੀ ਗਏ ਸੀ ਅਸੀਂ। ਤੇ ਇਹਨੂੰ ਮੰਨ ਲਓ ਇਹ ਚੀਜ਼ ਐ ਆ, ਇੱਥੇ ਰੱਖ ਵੀ ਸਕਦੇ ਆ ਆਪਾਂ ਸਾਹਮਣੇ। ਸਰਗੁਣ ਨੇ ਬਈ ਇਹ ਜਿਹੜੀ ਆ ਫੜ ਲਈ ਆ, ਇਹ ਟਰਾਈਪੋਡ ਆ ਜਿਹੜਾ,
ਗਿੰਬਲ ਆ।
ਸਹੀ ਲੱਗਾ ਸਰਗੁਣ ਇਹ?
ਆ ਤਾਂ ਮੈਂ ਰੱਖਣੀ ਆ।
ਅੱਛਾ।
ਹਾਂਜੀ।
ਆ ਮੈਂ ਮੈਂ ਰੱਖਣੀ ਆ।
ਮੈਂ ਰੱਖਣੀ ਆ।
ਆ ਜਾਂਦੀ ਸਾਡੀ ਸਰਗੁਣ ਤੇ ਸਾਡੀ ਐਂਬੂਲੈਂਸ ਖੜੀ ਆ। ਠੀਕ ਆ, ਤੇ ਆਪਾਂ ਸੈਲਫੀ ਸਟਿੱਕ ਨਾਲ ਜਿਹੜਾ ਬਾਈ ਇਹ ਵੀਡੀਓ ਬਣਾ ਰਹੇ ਆ ਇਹ ਮਾਨੂੰ ਤੇ ਕਹਿੰਦੇ ਜੇ ਹੈਂ
ਮੈਂ ਮੈਂ
ਕੀ ਮੈਂ ਟੋਟਲ ਮਿਲਾ ਕੇ ਬਈ ਇਹ ਹੈਗੀ ਆ ਦੋ ਸੌ ਬਾਨਵੇਂ ਕੁ ਰੁਪਈਏ ਦੀ, ਤੇ ਪਰ ਸਹੀ ਆ। ਆ ਇਹਦਾ ਬਟਨ ਆ ਜਿਹੜਾ, ਇਹ ਤਾਂ ਨਹੀਂ ਕੰਮ ਕੁਮ ਕਰਦਾ ਵਾ, ਕਹਿੰਦੇ ਇਹ ਤੋਂ ਕੈਮਰਾ ਕੁਮਰਾ ਖੁੱਲ ਜਾਂਦਾ, ਪਤਾ ਨਹੀਂ ਸੈੱਲ ਸੁੱਲ ਡਾਊਨ ਆ ਕਿ ਕੀ ਆ। ਤੇ ਆਹ ਚੀਜ਼ ਇਹਦੀ ਕਰ ਲੈਣੀ ਆ ਡਾਊਨ ਤੇ ਇਹਦੇ ਵਿੱਚ ਫੋਨ ਫਸ ਜਾਂਦਾ ਵਾ। ਤੇ ਬਾਕੀ ਤੁਹਾਨੂੰ ਦੱਸਿਆ ਬਾਈ ਇਹ ਟਰਾਈਪੋਡ ਬਣ ਜਾਂਦਾ ਜਿਹੜਾ ਹਨਾ, ਤੇ ਇੱਥੋਂ ਆਹ ਚੀਜ਼ ਇਹ ਐਂ ਖੁੱਲ ਜਾਂਦੀ ਆ ਇਹ ਇੱਧਰਲੇ ਪਾਸੇ, ਸੈਲਫੀ ਸਟਿੱਕ ਵੀ ਬਣ ਜਾਂਦੀ ਆ। ਤੇ ਇਹ ਐਂ ਚੀਜ਼ ਆ ਸਾਹਮਣੇ ਇਹ ਐਂ ਰੱਖਿਆ ਜਾਂਦਾ ਵਾ, ਜੇ ਤੁਸੀਂ ਖੜ੍ਹ ਖੁੜ ਕੇ ਜਾਂ ਬੈ ਮੰਨ ਲਾ ਬੈਠ ਕੇ ਵੀਡੀਓ ਬਣਾਉਣੀ ਆ ਤੇ ਉਹ ਸਾਰਾ ਹਿਸਾਬ ਇਹਦਾ ਸਹੀ ਹੈਗਾ ਵਾ। ਤੇ ਬਾਕੀ ਤੁਹਾਨੂੰ ਦੱਸਾਂ ਵੀ ਐਂ ਇਹ ਜਿਹੜਾ ਸੈਲਫੀ ਸਟਿੱਕ ਦੇ ਤੌਰ 'ਤੇ ਐਂ ਐਂ ਵੀ ਨਿਕਲ ਜਾਂਦਾ ਸਾਰਾ ਇਹਦੇ ਵਿੱਚੋਂ ਆਹ ਪ੍ਰੈਸ਼ਰ ਜੈਕ ਜਿਹਾ। ਤਕਰੀਬਨ ਹੈਗੀ ਆ ਇਹ ਤਿੰਨ ਸਾਢੇ ਤਿੰਨ ਫੁੱਟ ਦੀ ਇਹ ਲੰਮੀ ਤੇ ਸਹੀ ਆ। ਤੇ ਆਪਾਂ ਮੰਨ ਲਓ ਬੈਠ ਕੇ ਸਾਹਮਣੇ ਕਿਤੇ ਰੱਖ ਕੇ ਟੇਬਲ 'ਤੇ ਵੀਡੀਓ ਬਣਾ ਸਕਦੇ ਆ ਤੇ ਓਕੇ ਆ ਕੰਮ ਬਿਲਕੁਲ। ਦੋ ਸੌ ਬਾਨਵੇਂ ਰੁਪਏ ਦੇ ਵਿੱਚ ਮੇਰੇ ਹਿਸਾਬ ਨਾਲ ਤਾਂ ਕੋਈ ਮਾੜੀ ਨਹੀਂ ਗੀ। ਪਹਿਲਾਂ ਆਪਣੇ ਕੋਲੇ ਆਹ ਗਿੰਬਲ ਵੀ ਹੈਗੀ ਆ, ਤੇ ਇਹ ਗਿੰਬਲ ਨਾਲ ਨਾ ਮੰਨ ਲਓ ਮੈਨੂੰ ਤਾਂ ਔਡ ਜਿਹਾ ਲੱਗਾ ਸਹੀ ਕੰਮ ਹਜੇ ਥੋੜ੍ਹਾ ਨਾ ਇਹ ਹਿਸਾਬ ਕਿਤਾਬ ਜਿਹਾ ਤਾਂ ਹਜੇ ਘੱਟ ਹੀ ਆ। ਮੋਗੇ ਵਾਲੇ ਪਾਸਿਓਂ ਬੱਦਲ ਜਿਹਾ ਫੇਰ ਉੱਠ ਖੜਿਆ ਵਾ ਤੇ ਧੁੱਪ ਦੇ ਵਿੱਚ ਕਣੀਆਂ ਡਿੱਗੀ ਜਾਂਦੀਆਂ, ਲੱਗਦਾ ਮੀਂਹ ਆਊਗਾ। ਇੱਧਰਲੇ ਪਾਸੇ ਤਾਂ ਕਪਾਹੀ ਬੱਦਲ ਜਿਹੇ ਜਿਹੜੇ ਆ ਗਏ ਆ, ਤੇ ਉਧਰਲੇ ਪਾਸੇ ਮੋਗੇ ਵਾਲੇ ਪਾਸੇ ਹੋਈ ਜਾਂਦਾ ਕਾਲਾ ਜਿਹਾ। ਥੋੜ੍ਹੀਆਂ ਥੋੜ੍ਹੀਆਂ ਕਣੀਆਂ ਤੇਜ਼ ਹੋ ਗਈਆਂ ਕਿਉਂਕਿ ਬੱਦਲ ਸਾਰਾ ਜਿਹੜਾ ਜਮਾਂ ਬਿਲਕੁਲ ਆਪਣੇ ਉੱਪਰ ਹੀ ਲੱਗਾ ਹੋਇਆ ਵਾ। ਆਹ ਦੇਖੋ ਕਿਣਮਣ ਜੀ ਥੋੜ੍ਹੀ ਜਿਹੀ ਵੱਧ ਗਈ ਅੱਗੇ ਨਾਲੋਂ। ਵੈਸੇ ਧੁੱਪ ਦੇ ਵਿੱਚ ਜਿਹੜਾ ਮੀਂਹ ਪੈਂਦਾ ਇਹਦੇ 'ਚ ਆਪਣੇ ਪੇਂਡੂ ਇਹੀ ਕਹਿੰਦੇ ਵੀ ਗਿੱਦੜ ਗਿੱਦੜੀ ਦਾ ਜਿਹੜਾ ਵਿਆਹ ਹੋਈ ਜਾਂਦਾ ਵਾ। ਇਹ ਆਮ ਹੀ ਆਪਾਂ ਜਵਾਕਾਂ ਦੇ ਵਿੱਚ ਜਿਹੜੀ ਕਹਾਵਤ ਕਾਫੀ ਮਸ਼ਹੂਰ ਕੀਤੀ ਹੋਈ ਆ ਨਾ, ਤੇ ਜਦੋਂ ਵੀ ਕਿਤੇ ਧੁੱਪ ਦੇ ਵਿੱਚ ਕਣੀਆਂ ਮੀਂਹ ਪੈਂਦਾ ਤੇ ਆਪਣੇ ਮੱਲੋ ਮੱਲੀ ਮੂੰਹ ਦੇ ਵਿੱਚ ਯਾਦ ਆ ਜਾਂਦਾ, ਤੇ ਜਾਂ ਮੰਨ ਲਓ ਆਪਾਂ ਉਹ ਮੱਲੋ ਮੱਲੀ ਬੋਲ ਦਿੰਦੇ ਆ ਵੀ ਗਿੱਦੜ ਗਿੱਦੜੀ ਦਾ ਵਿਆਹ ਹੋ ਰਿਹਾ। ਅੱਗੇ ਪਿੱਛੇ ਭਲਾਂ ਦੀ ਆਪਾਂ ਨੂੰ ਇਹ ਗੱਲ ਚੇਤੇ ਹੋਵੇ ਚਾਹੇ ਨਾ ਹੋਵੇ, ਪਰ ਜਦੋਂ ਐਵੇਂ ਦਾ ਕੁਛ ਹੁੰਦਾ ਤੇ ਆਪਣੇ ਗੱਲ ਉਹਦੇ ਦਿਮਾਗ 'ਚ ਆ ਜਾਂਦੀ ਤੇ ਫਿਰ ਫਟਾਫਟ ਜਿਹੜੀ ਮੂੰਹ 'ਚੋਂ ਬਾਹਰ ਗੱਲ ਆ ਜਾਂਦੀ ਆ। ਸਿੰਘ ਇਮਾਨ ਸਿੰਘ ਦੀ ਜਿਹੜੀ ਟ੍ਰੇਨਿੰਗ ਚੱਲ ਰਹੀ ਆ, ਇਹਨੂੰ ਅਸੀਂ ਪੂਰਾ ਪੱਕਾ ਬਣਾਉਣਾ, ਨਾ ਕਿ ਇਹਨੂੰ ਕੱਚਾ ਖਿਡਾਰੀ ਬਣਾਉਣਾ। ਕੋਈ ਚੱਕਰ ਨਹੀਂ ਹੈ ਤਾਂ ਇਹ ਸਾਲ ਕੁ ਦਾ, ਪਰ ਅਸੀਂ ਆਣੇ ਆ ਬਈ ਇਹ ਰੇੜੇ ਰੂੜੇ ਕੋਈ ਚੱਕਰ ਨਹੀਂ, ਸਹੀ ਆ। ਤੇ ਮਿੱਟੀ ਮੁੱਟੀ ਦੇ ਵਿੱਚ ਖੇਡੂਗਾ ਤੇ ਫਿਰ ਜਿਹੜੇ ਤੱਤ ਤੁੱਤ ਵੀ ਜਿਹੜੇ ਪੂਰੇ ਹੋ ਜਾਣਗੇ ਤੇ ਨਾਲੇ ਜਿਹੜਾ ਰੋੜਿਆਂ ਤੇ ਲੰਘ ਲੁੰਘ ਕੇ ਐਂ ਪੱਕਾ ਬਣ ਜਾਊਗਾ ਬੰਦਾ ਸਾਡਾ। ਲੈ ਬਈ ਬਾਰਡਰ ਕਰ ਗਿਆ ਕ੍ਰਾਸ। ਹੁਣ ਇਹ ਕਿੱਧਰ ਨੂੰ ਚੱਲਿਆ, ਕਿੱਧਰ ਨੂੰ ਚੱਲਿਆ ਇਮਾਨ ਸਿੰਘ? ਹੁਣ ਇਹਨੇ ਇੱਥੇ ਵੱਟੀਆਂ ਨਾਲ ਖੇਡਣਾ ਗਾ। ਚਲੋ ਆਹ ਸਾਰੀਆਂ ਇਹਦੀਆਂ ਹੀ ਖਿਲਾਰੀਆਂ ਹੋਈਆਂ ਇੱਧਰਲੇ ਪਾਰੇ ਆ ਸਾਰੇ। ਮੁੰਡੇ ਦੀ ਸਾਡੇ ਦੀ ਟ੍ਰੇਨਿੰਗ ਚੱਲਦੀ ਆ, ਤੁਹਾਨੂੰ ਪਹਿਲਾਂ ਵੀ ਦੱਸਿਆ ਬਾਈ। ਤੇ ਇਹ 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 ਚੜ ਗਿਆ ਚੜ ਗਿਆ ਚੜ ਗਿਆ, ਚੱਲ ਬਸ ਓਏ ਭੱਜਣਾ ਨਹੀਂ। ਚਲੋ ਬਾਰਾਂ ਵੱਜ ਕੇ ਪੰਜ ਮਿੰਟ ਹੋ ਗਏ ਆ। ਪਹਿਲਾਂ ਬੰਨ੍ਹ ਲਈਏ ਪਰਨਾ ਤੇ ਫਿਰ ਚੱਲਦੇ ਹਾਂ ਆਪਾਂ। ਘਰੋਂ ਚੱਲ ਪਿਆ ਸੀਗਾ ਤੇ ਇੱਥੋਂ ਦਫ਼ਤਰ ਤੇ ਜਾਣਾ ਤੇ ਉੱਥੇ ਤੁਹਾਨੂੰ ਪਹਿਲੇ ਦੱਸਿਆ ਵੀ ਮੁੰਡਿਆਂ ਨੇ ਭਰਤੀ ਆ ਜਿਹੜੀ ਰਾਤ ਕੱਲ੍ਹ ਨੂੰ ਸੁਬਾਹ, ਤੇ ਇਸੇ ਕਰਕੇ ਉੱਥੇ ਦਸ ਬਾਰਾਂ ਮੁੰਡੇ ਹੈਗੇ ਆ ਤੇ ਉਹਨਾਂ ਨੂੰ ਬਸ ਫਿਰੋਜ਼ਪੁਰ ਛੱਡ ਕੇ ਆਉਣਾ ਆਪਾਂ ਸ਼ਹੀਦ ਭਗਤ ਸਿੰਘ ਸਟੇਡੀਅਮ 'ਚ। ਗੱਡੀ ਕਰ ਲਈ ਸਟਾਰਟ ਤੇ ਮੁੰਡੇ ਆਉਣੇ ਸ਼ੁਰੂ ਹੋ ਗਏ ਆ।
ਇਹ ਬਾਈਆਂ ਦੀ ਭਰਤੀ ਅੱਜ ਤੇ ਬਾਈ ਤਰੀਕ ਨੂੰ, ਜਾਣੀ ਕਿ ਅੱਜ ਹੈਗੀ ਆ ਬਾਈ ਅਗਸਤ ਦੋ ਹਜ਼ਾਰ ਪੱਚੀ ਤੇ ਦਿਨ ਬੁੱਧਵਾਰ ਆ ਬਾਈ ਅੱਜ ਆ, ਸ਼ੁੱਕਰਵਾਰ, ਦਿਨ ਸ਼ੁੱਕਰਵਾਰ ਆ।
ਸ਼ੁੱਕਰਵਾਰ।
ਤੇ ਪੇਪਰ ਇਹਨਾਂ ਮੁੰਡਿਆਂ ਦਾ ਕਲੀਅਰ ਆ ਸਾਰਾ।
ਬਾਈ ਖੜ ਜਾ ਕੋਈ ਨਹੀਂ ਬਸ।
ਤੇ ਇਹ ਉਸਤਾਦ ਨੇ ਇਹਨਾਂ ਦੇ ਜਿਹੜੇ ਇਹਨਾਂ ਨੂੰ ਟ੍ਰੇਨਿੰਗ ਦਿੰਦੇ ਆ। ਤੇ ਬਾਕੀਆਂ ਦੀ ਹੋਰ ਵੀ ਭਰਤੀ ਹੈਗੀ ਬਈ ਅੱਗੇ
ਅੱਜ ਫਿਰੋਜ਼ਪੁਰ ਜ਼ਿਲ੍ਹੇ ਦੀ ਹੈ।
ਕੇਰਾਂ ਫਿਰੋਜ਼ਪੁਰ ਜ਼ਿਲ੍ਹੇ ਦੀ ਹਨਾ, ਅੱਜ ਹੈਗੀ ਆ ਫਿਰੋਜ਼ਪੁਰ ਜ਼ਿਲ੍ਹੇ ਦੀ। ਇਹ ਜਿਹੜੇ ਮੁੰਡੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਆ ਜਾਂਦੇ ਆ ਤੇ ਇਹਨਾਂ ਦਾ ਪੇਪਰ ਕਲੀਅਰ ਆ। ਅੱਜ ਇਹਨਾਂ ਦਾ ਹੈਗਾ ਆਪਣਾ ਭੱਜਣ ਵਾਲਾ ਹਨਾ, ਕੀ ਕਹਿੰਦੇ ਉਹਨੂੰ, ਫਿਜ਼ੀਕਲ। ਹਾਂ, ਤੇ ਪਰਮਾਤਮਾ ਅੱਗੇ ਆਪਾਂ ਅਰਦਾਸ ਕਰਦੇ ਆ ਕਿ ਇਹ ਸਾਰੇ ਮੁੰਡੇ ਜਿਹੜਾ ਆਪਦਾ ਫਿਜ਼ੀਕਲ ਫਿਜ਼ੀਕਲ ਆ ਜਿਹੜਾ ਉਹ ਪਾਸ ਕਰ ਜਾਣ ਤੇ ਫੌਜ ਦੇ ਵਿੱਚ ਆਪਦਾ ਭਰਤੀ ਹੋ ਜਾਣ ਤੇ ਆਪਦੇ ਮਾਂ ਪਿਓ ਦੀ ਜਿਹੜੀ ਵੱਧ ਤੋਂ ਵੱਧ ਜਿਹੜੀ ਮਦਦ ਕਰ ਸਕਣ, ਕਿਉਂਕਿ ਬਹੁਤ ਆਸਾਂ ਉਮੀਦਾਂ ਮਾਂ ਪਿਓ ਰੱਖ ਕੇ ਤੇ ਬੱਚਿਆਂ 'ਤੇ ਚੱਲਦਾ ਹਨਾ। ਤੇ ਬਾਕੀ ਇਹਨਾਂ ਨੂੰ ਵੀ ਹੈਗਾ ਬਈ ਗਾਂਹ ਸਾਡਾ ਭਵਿੱਖ ਬਣ ਜੇ, ਕਿਉਂਕਿ ਫੌਜ ਦੇ ਵਿੱਚ ਭਰਤੀ ਹੋਵਾਂਗੇ ਤਾਂ ਗਾਂਹ ਸਾਡੀ ਲਾਈਫ ਜਿਹੜੀ ਸੌਖੀ ਹੋ ਜੂਗੀ। ਹਾਂ, ਕੇਰਾਂ ਖਿਆਈਆਂ ਸਖਿਆਈਆਂ ਚੱਲਦੀਆਂ, ਜਿਵੇਂ ਕਿ ਹੁਣ ਬਈ ਸਾਢੇ ਕੁ ਬਾਰਾਂ ਵਜੇ ਦਾ ਟਾਈਮ ਹੋਇਆ ਵਾ ਤੇ ਸਾਰੀ ਰਾਤ ਹੁਣ ਜਿਹੜੀ ਜਾਗ ਕੇ ਕਰਨੀ ਆ, ਸੁਬਾਹ ਭਰਤੀ ਪੰਜ ਛੇ ਵਜੇ ਚੱਲਣੀ ਆ। ਤੇ ਇਹਨਾਂ ਦੀ ਮਿਹਨਤ ਮੁੰਡਿਆਂ ਦੀ ਜਿਹੜੀ ਝੋਲੀ ਪਾਵੇ ਇਹਨਾਂ ਦੇ, ਤੇ ਜਿੰਨੇ ਵੀ ਹੈਗੇ ਆ ਸਾਰਿਆਂ ਨੂੰ ਆਪਣੇ ਵੱਲੋਂ ਤਾਂ ਬਈ ਬੈਸਟ ਆਫ ਲੱਕ ਆ। ਤੇ ਸਾਰੇ ਭਰਤੀ ਹੋ ਕੇ ਆਵੋ ਤੇ ਸਾਨੂੰ ਵਧੀਆ ਕਿ ਨਹੀਂ ਬਈ, ਤੇ ਖੁਸ਼ੀ ਖੁਸ਼ੀ ਸਾਨੂੰ ਦੱਸੋ ਬਈ ਅਸੀਂ ਬਈ ਸਿਲੈਕਟ ਹੋ ਗਏ ਆ।
ਹਾਂਜੀ ਹਾਂਜੀ।
ਕਹੋਗੇ ਬਈ ਤੁਸੀਂ ਸਤਿ ਸ੍ਰੀ ਅਕਾਲ ਕਹੋਗੇ ਬਾਈ ਜੀ ਤੁਸੀਂ?
ਬੋਲੇ ਸੋਹਣਿਆ। ਬਸ ਆਪਾਂ ਤਾਂ ਇਹੀ ਕਹਿੰਦੇ ਆ, ਆਪਦਾ ਚੱਲੇ ਆ ਘਰੋਂ, ਮਿਹਨਤ ਕਰਕੇ ਚੱਲੇ ਆ, ਤੁਸੀਂ ਵਧੀਆ ਦਾ ਟ੍ਰਾਇਲ ਕੱਢੋ, ਮਨ ਲਾ ਕੇ ਜੋਸ਼ ਪੂਰੇ ਨਾਲ ਟ੍ਰਾਇਲ ਕੱਢੋ ਤੇ ਘਰਦਿਆਂ ਨੂੰ ਆ ਕੇ ਖੁਸ਼ੀਆਂ ਦਿਓ ਵੀ ਅਸੀਂ ਟ੍ਰਾਇਲ ਪਾਸ ਕਰਕੇ।
ਹਾਂ, ਅੱਜ ਤਾਂ ਹਿਸਾਬ ਨਾਲ ਹੀ ਸਾਰੇ ਬਹਿ ਹੀ ਜਾਓਗੇ।
ਡੇਢ ਵਜੇ ਡੇਢ ਵਜੇ ਡੇਢ ਵਜੇ ਅੰਦਰ ਘਰੋਂ ਬਾਹਰ ਲੱਗ ਜਾਂਦੇ। ਚਲੋ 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 ਚਲੋ, ਗਾਂਹ ਨੂੰ ਹੋ ਜਾਓ, ਗਾਂਹ ਨੂੰ ਹੋ ਜਾਓ।
ਦਿਖਾਉਣੀ ਉਹ ਦਿੰਦੇ ਆ।
ਚਲੋ ਬਈ ਚਲੋ,
ਇੱਥੇ ਬਹਿ ਜਾ।
ਪਿੰਡੋਂ ਪਾਤੇ ਆ ਚਾਲੇ ਤੇ ਹੁਣ ਮਿਲਦੇ ਆਪਾਂ ਫਿਰੋਜ਼ਪੁਰ ਜਾ ਕੇ ਤੁਹਾਨੂੰ। ਫਿਰੋਜ਼ਪੁਰ ਆਪਾਂ ਪਹੁੰਚ ਗਏ ਆ ਤੇ ਬਈ ਫੌਜੀਆਂ ਦੀਆਂ ਗੱਡੀਆਂ ਜਿਹੜੀਆਂ ਤੇ ਉਹ ਵੀ ਜਾਣੀਆਂ ਸ਼ੁਰੂ ਹੋ ਗਈਆਂ ਵਾ। ਇਹ ਹੈਗਾ ਰੇਲਵੇ ਵਾਲਾ ਪੁਲ ਤੇ ਇੱਧਰ ਮੁੰਡੇ ਭਰਤੀ ਵਾਲੇ ਤੁਰੇ ਜਾਂਦੇ ਆ। ਤੇ ਸਾਹਮਣੇ ਰੇਲਵੇ ਸਟੇਸ਼ਨ ਇੱਧਰਲੇ ਪਾਸੇ। ਇੱਥੇ ਆ ਗਿਆ ਜੀ ਸ਼ਹੀਦ ਭਗਤ ਸਿੰਘ ਸਟੇਡੀਅਮ। ਹਜੇ ਖਾਲੀ ਪਿਆ ਤੇ ਚਲੋ ਆਪਾਂ ਇੱਥੇ ਲਾ ਦਿੰਨੇ ਆ ਨਾ, ਵਾਹ ਕਰ ਲਈਏ ਯਾਰ, ਇੱਧਰ ਨੂੰ ਕਰ ਲੈਂਦੇ ਆ।
ਚਲੋ ਨਿਕਲ ਦੋ ਨਿਕਲ ਦੋ। ਮਹਾਰਾਜ ਸੱਚੇ ਪਾਤਸ਼ਾਹ ਤੁਹਾਨੂੰ ਸਾਰਿਆਂ ਨੂੰ ਪਾਸ ਕਰੇ ਤੇ ਵਧੀਆ ਵਧੀਆ ਰਿਜ਼ਲਟ ਲੈ ਕੇ ਆਓ।
ਅਬਦੁਲ ਕਿੱਧਰ ਗਿਆ?
ਠੀਕ ਆ, ਉਧਰ ਚੱਲੋ। ਮਾਲਕ ਬਸ ਘਬਰਾਉਣਾ ਨਹੀਂ, ਠੀਕ ਹੈ? ਆਪਣੇ ਵਾਲੇ ਵਿੱਚ ਹੀ ਆ ਆਪਾਂ, ਠੀਕ ਹੈ?
ਮੁੜ ਗਏ ਗੱਡੀ ਫਿਰ? ਮੁੜ ਗਏ। ਮੁੰਡਿਆਂ ਨੂੰ ਛੱਡ ਕੇ ਤੇ ਆਪਾਂ ਬਈ ਜਿਹੜਾ ਵਾਪਸ ਚੱਲੇ ਆ ਹੁਣ ਪਿੰਡ ਵੱਲ ਨੂੰ। ਤੇ ਮੁੰਡਿਆਂ ਨੂੰ ਜਿਹੜਾ ਆਪਾਂ ਛੱਡ ਕੇ ਆ ਗਏ ਆ ਫਿਰੋਜ਼ਪੁਰ ਸ਼ਹੀਦ ਭਗਤ ਸਿੰਘ ਸਟੇਡੀਅਮ 'ਚ, ਤੇ ਹੁਣ ਵੱਜ ਗਏ ਜਿਹੜੇ ਦੋ ਰਾਤ ਦੇ। ਤੇ ਇੱਥੇ ਆਪਾਂ ਜਿਹੜਾ ਹੁਣ ਆਪਣਾ ਜਿਹੜਾ ਵਲੌਗ ਆ ਉਹ ਕਰਦੇ ਆ ਸਮਾਪਤ। ਸੋ ਫਿਰ ਆਪਾਂ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਦੇ ਨਾਲ ਮਿਲਾਂਗੇ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।